ਮਾਰੀ ਲੈ ਕੇ ਜਾਂਦਾ ਹੋਵੇ ਤੇ ਉਹ ਸੋਸ਼ਲ ਮੀਡੀਆ ਦੇਖ ਲੈਂਦੇ ਆ, ਉਹਦੇ ਘਰ ਉਹਨੂੰ ਗਿਫਟ ਦੇਣ ਚੱਲ ਜਾਂਦੇ ਆ। ਪਰ ਜਿਹੜਾ ਸ਼ਰੇਆਮ ਚਾਰ ਸੌ ਵੀਹ ਕਰ ਰਿਹਾ, ਗਰੀਬ ਲੋਕਾਂ ਨੂੰ ਲੁੱਟ ਰਿਹਾ, ਪੁਲਿਸ ਉੱਤੇ ਕੋਈ ਕਾਰਵਾਈ ਨਹੀਂ। ਹੁਸ਼ਿਆਰਪੁਰ ਦੇ ਵਿੱਚ ਚਾਰ ਪੰਜ ਦਿਨ ਪਹਿਲਾਂ ਇੱਕ ਬੜੀ ਮੰਦਭਾਗੀ ਜਿਹੜੀ ਘਟਨਾ ਵਾਪਰੀ ਆ, ਜਿੱਥੇ ਕਿ ਚਾਰ ਪੰਜ ਸਾਲ ਦੇ ਬੱਚੇ ਨਾਲ ਦੋ ਪ੍ਰਵਾਸੀਆਂ ਵੱਲੋਂ ਦਰਿੰਦਗੀ ਕੀਤੀ ਗਈ। ਪਹਿਲਾਂ ਉਸ ਬੱਚੇ ਦੇ ਨਾਲ ਉਹਨੂੰ ਅਹ, ਮਤਲਬ ਉਹਦੇ ਨਾਲ ਕੁਕਰਮ ਕੀਤਾ ਗਿਆ, ਬਾਅਦ ਵਿੱਚ ਉਹਦੇ ਪ੍ਰਾਈਵੇਟ ਪਾਰਟ ਦੇ ਵਿੱਚ ਜਿਹੜੀ ਰੋਡ ਦੇ ਕੇ ਉਹਨੂੰ ਬੜੇ ਤਸੀਹੇ ਦੇ ਕੇ ਬੜੀ ਦਰਦਨਾਕ ਮੌਤ ਦਿੱਤੀ ਗਈ। ਉਸ ਤੋਂ ਬਾਅਦ ਉਹਨੂੰ ਦਫਨਾਤਾ ਗਿਆ, ਜਿਹਦੇ ਕਰਕੇ ਹੁਸ਼ਿਆਰਪੁਰ ਦੇ ਨਾਲ ਨਾਲ ਪੂਰੇ ਪੰਜਾਬ 'ਚ ਇੱਕ ਬੜੀ ਵੱਡੀ ਰੋਸ ਦੀ ਲਹਿਰ ਚੱਲ ਰਹੀ ਆ ਅਤੇ ਸਾਰੇ ਪੰਜਾਬੀਆਂ ਦਾ ਜਿਹੜਾ ਗੁੱਸਾ ਆ ਉਹ ਪ੍ਰਸ਼ਾਸਨ ਤੇ ਸਰਕਾਰ ਤੇ ਉਤਰ ਰਿਹਾ ਆ। ਔਰ ਸਾਰੇ ਪੰਜਾਬੀਆਂ ਦੀ ਮੰਗ ਆ ਕਿ ਜਿੰਨੇ ਵੀ ਪ੍ਰਵਾਸੀ ਆ ਉਹਨਾਂ ਦੀ ਪੀਸੀਸੀ ਕਰਵਾਈ ਜਾਵੇ, ਉਹਨਾਂ ਜਿਹੜੇ ਕਰੈਕਟਰ ਸਰਟੀਫਿਕੇਟ ਆ ਉਹ ਲਿਆਂਦੇ ਜਾਣ। ਦੇਖੋ, ਇਸ ਟਾਈਮ ਸਿਰਫ ਰਹੀਮਪੁਰ ਦੇ ਵਿੱਚ ਜੇ ਆਪਾਂ ਚੱਲੀਏ ਪੂਰੀ ਨਾ, ਉੱਥੇ ਜੇਕਰ ਸਬਜ਼ੀ ਮੰਡੀ ਆ, ਉੱਥੇ ਪੰਜ ਸੌ ਦੀ ਪੰਜ ਸੌ ਰੇਹੜੀ ਪ੍ਰਵਾਸੀਆਂ ਦੀ ਆ। ਜੇਕਰ ਕੋਈ ਪੰਜਾਬੀ ਉੱਥੇ ਰੇਹੜੀ ਲਾਉਣ ਜਾਵੇ ਤਾਂ ਜਿਹੜੇ ਪ੍ਰਵਾਸੀ ਉਹਨਾਂ ਨਾਲ ਗੁੰਡਾਗਰਦੀ ਕਰਦੇ ਆ। ਔਰ ਇਹ ਯੂਪੀ ਤੋਂ ਕ੍ਰਾਈਮ ਕਰਕੇ ਇੱਥੇ ਮਤਲਬ ਸਾਡੇ ਪੰਜਾਬ ਦੇ ਵਿੱਚ ਆ ਜਾਂਦੇ ਆ, ਅਦਰ ਸਟੇਟਾਂ ਵਿੱਚ ਚਲ ਜਾਂਦੇ ਆ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰਨੀ ਚਾਹੁੰਦਾ ਆ, ਤੁਸੀਂ ਇਹ ਨਾ ਸਮਝੋ ਕਿ ਪੰਜਾਬ 'ਚ ਸਿੱਖੀਜ਼ਮ ਕਰਕੇ ਪ੍ਰਵਾਸੀਆਂ ਦਾ ਵਿਰੋਧ ਹੋ ਰਿਹਾ, ਇਦਾਂ ਨਹੀਂਗਾ। ਜਿਹੜਾ ਮਹਾਰਾਸ਼ਟਰ ਮਹਾਰਾਸ਼ਟਰ ਇੱਕ ਹਿੰਦੂ ਸਟੇਟ ਹੈ, ਪ੍ਰਵਾਸੀਆਂ ਦਾ ਜਿਹੜਾ ਵਿਰੋਧ ਹੋ ਰਿਹਾ ਉਹਦੇ ਵਿੱਚ ਵੀ ਬਿਹਾਰੀਆਂ ਦਾ ਤੇ ਯੂਪੀ ਵਾਲਿਆਂ ਦਾ ਵਿਰੋਧ ਹੋ ਰਿਹਾ। ਔਰ ਮਹਾਰਾਸ਼ਟਰ ਵਾਲੇ ਆਪਣੇ ਕਲਚਰ ਨੂੰ ਬਚਾਉਣ ਦੇ ਲਈ, ਆਪਣੀ ਮਰਾਠੀ ਭਾਸ਼ਾ ਨੂੰ ਬਚਾਉਣ ਦੇ ਲਈ ਉੱਥੇ ਫਾਈਟ ਲੜ ਰਹੇ ਆ। ਔਰ ਮੇਰੀ ਆਪਣੇ ਸਾਰੇ ਪੰਜਾਬੀਆਂ ਨੂੰ ਅਪੀਲ ਆ, ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਸਾਨੂੰ ਆਪਣੇ ਕਲਚਰ ਦੇ ਲਈ, ਸਾਨੂੰ ਆਪਣੇ ਸੱਭਿਆਚਾਰ ਦੇ ਲਈ, ਸਾਨੂੰ ਆਪਣੀ ਪੰਜਾਬੀ ਮਾਂ ਬੋਲੀ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ। ਸਾਨੂੰ ਆਪਣੇ ਬੱਚਿਆਂ ਦੀ ਸੁਰੱਖਿਆ ਦੇ ਲਈ, ਸਾਨੂੰ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ ਸਾਨੂੰ ਇਕੱਠੇ ਹੋਣਾ ਪੈਣਾ। ਇਸ ਕਰਕੇ ਸਾਰੇ ਜਾਤ ਪਾਤ ਉੱਪਰ ਉੱਠ ਕੇ ਇੱਕ ਪੰਜਾਬੀ ਦੇ ਝੰਡੇ ਥੱਲੇ ਹੋ ਕੇ ਆਪਾਂ ਪੰਜਾਬ ਦੇ ਭਵਿੱਖ ਦੇ ਲਈ ਲੜੀਏ। ਔਰ ਆਪਾਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਉਹ ਵਿਧਾਨ ਸਭਾ 'ਚ ਬਿੱਲ ਪਾਸ ਕਰੇ ਕਿ ਜਿਹੜੇ ਪੰਜਾਬ ਜਿਹੜੇ ਪ੍ਰਵਾਸੀ ਆਉਂਦੇ ਆ ਬਾਹਰੋਂ, ਉਹ ਆ ਕੇ ਮਹੀਨੇ ਵਿੱਚ ਹੀ ਆਪਣੇ ਰਾਸ਼ਨ ਕਾਰਡ ਤੇ ਆਧਾਰ ਕਾਰਡ ਬਣਾ ਲੈਂਦੇ ਆ, ਉਹਨਾਂ ਤੇ ਰੋਕ ਲਗਾਈ ਜਾਵੇ। ਜਿੱਦਾਂ ਹਿਮਾਚਲ 'ਚ ਸਾਡਾ ਪੰਜਾਬੀ ਜਾ ਕੇ ਕੋਈ ਜ਼ਮੀਨ ਨਹੀਂ ਨਹੀਂ ਲੈ ਸਕਦਾ, ਪਰ ਇਸ ਟਾਈਮ ਦੇਖੋ ਪ੍ਰਵਾਸੀ ਇਸ ਟਾਈਮ ਜਿੱਥੇ ਤੁਸੀਂ ਦੇਖ ਲਓ, ਜਿਹੜੇ ਕੰਮ ਵਿੱਚ ਤੁਸੀਂ ਦੇਖ ਲਓ, ਸਾਰੇ ਪਾਸੇ ਪ੍ਰਵਾਸੀ ਜਿਹੜੇ ਸਾਡੇ ਪੰਜਾਬੀ ਆ, ਸਾਡੇ ਪੰਜਾਬੀ ਨੂੰ ਦਬਾਇਆ ਜਾ ਰਿਹਾ। ਇਸ ਕਰਕੇ ਸਾਨੂੰ ਉੱਠਣਾ ਪੈਣਾ, ਸਾਨੂੰ ਉੱਠਣਾ ਪੈਣਾ ਆਪਣੇ ਸੱਭਿਆਚਾਰ ਦੇ ਲਈ, ਸਾਨੂੰ ਉੱਠਣਾ ਪੈਣਾ ਆਪਣੇ ਬੱਚਿਆਂ ਦੇ ਭਵਿੱਖ ਦੇ ਲਈ, ਉਹਨਾਂ ਦੇ ਫਿਊਚਰ ਦੇ ਲਈ।
ਉਸ ਤੋਂ ਬਾਅਦ
ਪੰਜਾਬ ਨੂੰ ਭਈਆ ਮੁਕਤ ਕਰੋ, ਪੰਜਾਬ ਨੂੰ ਭਈਆ ਮੁਕਤ ਕਰੋ। ਪੰਜਾਬ ਬਚਾਓ, ਭਈਆ ਬਚਾਓ,
ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ। ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਭਈਏ ਭਜਾਓ, ਪੰਜਾਬ ਬਚਾਓ, ਭਈਏ ਭਜਾਓ।
ਦੇ ਕਾਤਲਾਂ ਨੂੰ ਫਾਂਸੀ ਦਿਓ,
ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਹਰਵੀਰ ਦੇ ਕਾਤਲਾਂ ਨੂੰ
ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ। ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਹਰਵੀਰ ਦੇ ਕਾਤਲਾਂ ਨੂੰ
ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਬੱਚੇ ਬਚਾਓ। ਫਾਂਸੀ ਦਿਓ,
ਹਰਵੀਰ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ।
ਭਈਏ ਭਜਾਓ, ਭਈਏ ਭਜਾਓ,
ਪੰਜਾਬ ਬਚਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਪੰਜਾਬ ਬਚਾਓ, ਭਈਏ ਭਜਾਓ, ਪੰਜਾਬ ਬਚਾਓ, ਪੰਜਾਬ ਬਚਾਓ।
ਭਈਏ ਭਜਾਓ, ਭਈਏ ਭਜਾਓ, ਹਰਵੀਰ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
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 ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਹਰਵੀਰ ਦੇ ਕਾਤਲਾਂ ਨੂੰ
ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ। ਫਾਂਸੀ ਦਿਓ, ਫਾਂਸੀ ਦਿਓ।
ਹਰਵੀਰ ਦੇ ਕਾਤਲਾਂ ਨੂੰ
ਫਾਂਸੀ ਦਿਓ, ਫਾਂਸੀ ਦਿਓ।
ਪੰਜਾਬ ਪੰਜਾਬੀਅਤ ਪੰਜਾਬ ਪੰਜਾਬੀਅਤ ਭਈਏ ਭਜਾਓ, ਭਈਏ ਭਜਾਓ, ਭਈਏ ਭਜਾਓ, ਹਰਵੀਰ ਦੇ ਕਾਤਲਾਂ ਨੂੰ ਇਸ ਤੋਂ ਬਾਅਦ ਅਸੀਂ ਮੀਟਿੰਗ ਵੀ ਕਰਾਂਗੇ ਸਾਰੀਆਂ ਸੰਸਥਾਵਾਂ ਆਪਸ ਵਿੱਚ ਰਲ ਕੇ, ਕਿਉਂਕਿ ਜਿਹੜਾ ਮੁੱਦਾ ਉੱਠਿਆ ਆ, ਜਿਹੜਾ ਮੁੱਦਾ ਬਣਿਆ ਆ, ਆਪਾਂ ਇਸ ਮੁੱਦੇ ਨੂੰ ਅੱਗੇ ਤੱਕ ਲੈ ਕੇ ਜਾਣਾ, ਦੱਬਣ ਨਹੀਂ ਦੇਣਾ।
ਜਿੰਦਾਬਾਦ, ਜਿੰਦਾਬਾਦ। ਪੰਜਾਬ ਬਚਾਓ, ਪੰਜਾਬ ਬਚਾਓ, ਪੰਜਾਬ ਬਚਾਓ। ਫਾਂਸੀ ਦਿਓ।
ਔਰ ਮੇਰੀ ਸਾਰੇ ਪੰਜਾਬੀ ਭਰਾਵਾਂ ਨੂੰ ਬੇਨਤੀ ਆ, ਜਿੱਦਾਂ ਕਿ ਪਹਿਲਾਂ ਵੀ ਗੱਲ ਹੋਈ ਆ ਕਿ ਪੌਰੀਰਾਂ ਦੇ ਵਿੱਚ ਪੰਜ ਸੌ ਰੇਹੜੀ ਆ, ਸਾਰੀ ਭਈਆਂ ਦੀ ਆ। ਮੇਰੀ ਸਾਰੇ ਆਪਣੇ ਪੰਜਾਬੀ ਵੀਰਾਂ ਨੂੰ ਬੇਨਤੀ ਆ ਕਿ ਉੱਥੇ ਜਿਹਨੇ ਵੀ ਰੇਹੜੀ ਲਾਉਣੀ ਚਾਹੁੰਦਾ ਆ, ਜਿਹੜਾ ਵੀ ਆਪਣਾ ਰੁਜ਼ਗਾਰ ਕਰਨਾ ਚਾਹੁੰਦਾ ਆ, ਜਿਨ੍ਹਾਂ ਨੂੰ ਉਹ ਭਈਏ ਰੇਹੜੀ ਲਾ ਨਹੀਂ ਦਿੰਦੇ, ਉਹ ਸਾਡੇ ਨਾਲ ਸੰਪਰਕ ਕਰੋ, ਅਸੀਂ ਜਿਹੜੀਆਂ ਉਹਨਾਂ ਦੀਆਂ ਰੇਹੜੀਆਂ ਉੱਥੇ ਲਵਾਵਾਂਗੇ। ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਜਿਹੜੇ ਸਾਡੇ ਪੰਜਾਬੀ ਸੋਚਦੇ ਆ ਕਿ ਰੇਹੜੀ ਵਿੱਚ ਪੈਸਾ ਨਹੀਂਗਾ, ਤੁਹਾਨੂੰ ਪਤਾ ਜਿਹੜਾ ਰਹੀਮਪੁਰ ਆ, ਰਹੀਮਪੁਰ ਦੇ ਵਿੱਚ ਸਵੇਰੇ ਜਦੋਂ ਅਸੀਂ ਸੁੱਤੇ ਹੁੰਦੇ ਆ, ਭਈਏ ਚਾਰ ਵਜੇ ਜਾ ਕੇ ਅੱਠ ਵਜੇ ਤੱਕ ਹਜ਼ਾਰ ਰੁਪਇਆ ਦਿਹਾੜੀ ਪਾ ਕੇ ਆਪਣੇ ਘਰ ਨੂੰ ਚਲੇ ਜਾਂਦੇ ਆ। ਔਰ ਮੇਰੀ ਆਪਣੇ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਜਿਹੜੇ ਕਰਜ਼ੇ ਚੱਕ ਚੱਕ ਕੇ ਦੁਬਈ ਜਾਂਦੇ ਪਏ ਆ, ਉਹ ਆਪਣੇ ਪੰਜਾਬ 'ਚ ਆਪਣੇ ਰੋਜ਼ਗਾਰ ਕਰਨ, ਆਪਣੇ ਪੰਜਾਬ ਦੇ ਵਿਰਸੇ ਨੂੰ ਸਾਂਭਣ। ਜੇਕਰ ਅਸੀਂ ਅੱਧੀ ਬਾਹਰ ਜਾਂਦੇ ਰਹੇ ਜਾਂ ਆਪਣੇ ਕਲਚਰ ਨੂੰ ਛੱਡਦੇ ਰਹੇ, ਤਾਂ ਉਹ ਦਿਨ ਦੂਰ ਨਹੀਂ ਕਿ ਇਸ ਪੰਜਾਬ ਦੇ ਭਈਆਂ ਦਾ ਕਬਜ਼ਾ ਹੋਣਾ ਆ ਔਰ ਜਿਹੜਾ ਤੁਹਾਡਾ ਕਲਚਰ ਆ ਉਹ ਖਤਮ ਹੋਣਾ। ਇਸ ਕਰਕੇ ਇੰਨੀ ਬੇਨਤੀ ਕਰਦਾ, ਫਿਰ ਸਾਰਿਆਂ ਨੂੰ ਇੱਕ ਵਾਰੀ ਜੈ ਭੀਮ, ਜੈ ਭਾਰਤ।
ਬਾਗੇ ਬਾ।